ਮੁਕਰ ਕਰਨ ਨੂੰ ਰਹੇ ਜੀ।
आपकी तरफ से बोला गया था कि कार्रवाई नहीं करवानी आपने?
ਇਹ ਨਹੀਂ ਕੀਤਾ ਸੀ ਉਹਨਾਂ ਨੇ ਇਹ ਕੀਤਾ ਸੀ ਕਿ ਸਿਗਨੇਚਰ ਕਰਾ ਲਿਆ ਰਾਤੀ, ਤਾਂ ਸਾਨੂੰ ਭੇਜਤਾ।
ਪ੍ਰੈਸ਼ਰ ਪਾਇਆ ਗਿਆ ਸੀ ਤੁਹਾਡੇ ਉੱਤੇ ਕਿ ਸਿਗਨੇਚਰ
ਫਿਰ ਹਾਂ, ਸਿਗਨੇਚਰ ਕਰ ਲਿਆ, ਬਸ ਆ ਗਏ।
ਦਬਕਾ ਦੁਬਕਾ ਲਾ ਕੇ ਯਾਰ ਬਾਹਰ ਕੱਢਤਾ ਆ, ਰਾਤੀ ਭਈਆ ਛੱਡਤਾ ਵਾ। ਹੁਣ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਕਾਰਵਾਈ, ਕਾਨੂੰਨੀ ਕਾਰਵਾਈ ਚ ਕਰਾਉਣੀ ਚਾਹੁੰਦੇ ਨੇ।
ਇਨਸਾਫ ਮੰਗ ਰਹੇ ਹੋ?
ਹਾਂਜੀ, ਇਨਸਾਫ਼।
ਇਹ ਬੱਚੀ ਦੇ ਨਾਲ ਇਹਨੇ ਰਾਤ ਨੂੰ ਮਤਲਬ ਗਲਤ ਕੰਮ ਕੀਤਾ ਬੱਚੇ ਇਹਦੇ ਮੁੰਡੇ ਨੇ। ਪੁਲਿਸ ਇਹਨੂੰ ਛੱਡ ਗਈ ਵੀ ਵੇਖੋ, ਛਡਾ ਕੇ ਲੈ ਬੰਦੇ ਛਡਾ ਕੇ ਲੈ ਕੇ ਆਏ ਨੇ।
ਉਹ ਵੀ ਨੇਪਾਲੀਆਂ ਦੀ ਕੁੜੀ ਹੈ।
ਹੈਂ?
ਜਿਹੜੀ ਕੁੜੀ ਨਾਲ ਹੋਇਆ।
ਹਾਂ, ਨੇਪਾਲੀਆਂ ਦੀ ਕੁੜੀ ਵਿਚਾਰੀ। ਇਹ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਗਲਤ ਕੰਮ ਹੋ ਰਿਹਾ ਪੰਜਾਬ ਦੇ ਵਿੱਚ। ਇਹ ਕਹਿੰਦੇ ਰਾਤ ਨੂੰ ਪੁਲਿਸ ਲੈ ਗਈ ਇਹਨੂੰ। ਇਹ ਤੇ ਦੁਬਾਰਾ ਫੇਰ ਇਹਦੇ ਮਾਲਕ ਛਡਾ ਲਿਆਏ ਨੇ। ਮਾਇਆ ਕਿਹੜੀ ਫੈਕਟਰੀ 'ਚ ਕੰਮ ਕਰਦਾ ਹੈ? ਰਾਣੀ ਮੈਟਲ 'ਚ, ਰਾਣੀ ਮੈਟਲ 'ਚ ਕੰਮ ਕਰ ਰਿਹਾ ਮੁੰਡਾ। ਉਹੀ ਛਡਾ ਕੇ ਲੈ ਕੇ ਲਿਆਏ ਨੇ।
ਅਗਲੀ ਕਾਰਵਾਈ ਕੀ ਹੈ?
ਇਹਨੂੰ ਜਿੰਨੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ।
ਤੇ ਬੱਚੀ ਦੇ ਨਾਲ ਇਹਦਾ ਕਾਨੂੰਨੀ ਹਰਕਤ ਕੀਤੀ ਗਈ ਹੈ।
ਮੈਨੂੰ ਹਜੇ ਸਾਰੀ ਗੱਲ ਦਾ ਨਹੀਂ ਪਤਾ, ਇਹ ਤਾਂ ਐਸਐਸਓ ਸਾਹਿਬ ਖੁਦ ਹੀ ਡੀਲ ਕਰਦੇ ਪਏ ਆ। ਬਾਕੀ ਅੱਜ ਦਾ ਸਵੇਰ ਦਾ ਟਾਈਮ
ਬੱਚਾ, ਸਰ, ਕਹਿੰਦੇ ਰਾਤੀ ਇਹ ਮੁਜਰਮ ਫੜਿਆ ਸੀਗਾ।
ਤੁਸੀਂ ਥਾਣੇ ਆ ਜਾਓ, ਉੱਥੇ ਤੁਹਾਨੂੰ ਸਾਰੀ ਗੱਲ ਦੱਸ ਦਿੰਦੇ ਹਾਂ, ਠੀਕ ਹੈ?
ਨਹੀਂ, ਨਹੀਂ, ਇਹੋ ਜਿਹੀ ਮੰਗ ਹੈਗੀ ਹੈ, ਇਹੋ ਜਿਹੀ ਘਟਨਾ ਦੇ ਵਿੱਚ ਵੀ ਟਾਈਮ ਦਿੱਤਾ ਜਾਂਦਾ ਜੀ।
ਤੁਸੀਂ ਕਹਿੰਦੇ
ਮੌਕਾ ਦੇਖਣ ਆ ਕੇ ਕੀ ਹਾਲਾਤ ਬਣੇ ਹੋਏ ਬੱਚੇ ਦੇ।
ਚਲੋ, ਅਸੀਂ ਕਰਦੇ ਹਾਂ ਗੱਲ।
ਨਹੀਂ, ਨਹੀਂ, ਨਿਰਮਲ ਜੀ, ਤੁਸੀਂ ਕਿਹਾ ਟਾਈਮ
ਰਾਤੀ ਇਹ ਬੰਦਾ ਫੜ ਕੇ ਖੜਿਆ ਸੀਗਾ, ਦੁਬਾਰਾ ਇੱਥੇ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਬੰਦਾ।
ਪਰ ਉਹਦੇ ਜਿਹੜੇ ਮੁਦਈ ਆ ਨਾ, ਜੋ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਉਹ ਲਿਖ ਕੇ ਦੇ ਗਏ।
ਕਿਹਨਾਂ ਨੇ ਕਿਹਾ?
ਚਲੋ, ਅਸੀਂ
ਕੋਈ ਗੱਲ ਨਹੀਂ। ਕਾਰਵਾਈ ਨਾ ਕਰਵਾਣੀ ਹੁੰਦੀ ਤੇ ਦੁਬਾਰਾ ਇਹ ਕੰਮ ਨਹੀਂ ਸੀ ਹੋਣਾ ਸੀਗਾ ਇੱਥੇ।
ਚਲੋ ਕੋਈ ਨਹੀਂ, ਦੇ ਦੇਣੇ, ਕੋਈ ਗੱਲਬਾਤ ਕਰਦੇ ਆ।